ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਕਿਸੇ ਨਾਲ ਰਹੋ ਤਾਂ ਵਫਾਦਾਰ ਬਣ ਕੇ ਰਹੋ। ਧੋਖਾ ਦੇਣਾ ਗਿਰੇ ਹੋਏ ਲੋਕਾਂ ਦੀ ਪਹਿਚਾਣ ਹੁੰਦੀ ਹੈ। ਇਹ ਕਹਾਣੀ ਇੱਕ ਅਜਿਹੇ ਇਨਸਾਨ ਦੀ ਹੈ ਜੋ ਹਰ ਸਮੇਂ ਔਰਤਾਂ ਨੂੰ ਘੂਰਦਾ ਰਹਿੰਦਾ ਸੀ। ਉਸ ਦੇ ਮਨ 'ਚ ਕਾਮ ਵਾਸਨਾ ਦੇ ਵਿਚਾਰ ਚੱਲਦੇ ਰਹਿੰਦੇ ਸਨ, ਜਿਸ ਕਾਰਨ ਉਸ ਦੇ ਅੰਦਰ ਪਿਤਾ ਬਣਨ ਦੀ ਵੀ ਤਾਕਤ ਖਤਮ ਹੋ ਚੁੱਕੀ ਸੀ। ਇੱਕ ਪਿੰਡ 'ਚ ਇੱਕ ਬਜ਼ੁਰਗ ਮਾਂ ਆਪਣੇ ਬੇਟੇ ਨਾਲ ਰਹਿੰਦੀ ਸੀ। ਉਸ ਦੇ ਲੜਕੇ ਦਾ ਨਾਂ ਮੋਹਨ ਸੀ। ਔਰਤਾਂ ਤੇ ਲੜਕੀਆਂ ਮੋਹਨ ਤੋਂ ਪਰੇਸ਼ਾਨ ਰਹਿੰਦੀਆਂ ਸਨ। ਮੋਹਨ ਹਰ ਸਮੇਂ ਪਿੰਡ ਦੀਆਂ ਔਰਤਾਂ ਤੇ ਲੜਕੀਆਂ ਨੂੰ ਘੂਰਦਾ ਰਹਿੰਦਾ ਸੀ। ਉਹ ਹਰ ਸਮੇਂ ਕਾਮ ਵਾਸਨਾ ਬਾਰੇ ਹੀ ਸੋਚਦਾ ਰਹਿੰਦਾ ਸੀ। ਪਿੰਡ ਦੀਆਂ ਔਰਤਾਂ ਜਦੋਂ ਵੀ ਤਲਾਬ 'ਚ ਨਹਾਉਣ ਲਈ ਜਾਂਦੀਆਂ ਤਾਂ ਉਹਨਾਂ ਨੂੰ ਉਹ ਲੁੱਕ ਕੇ ਦੇਖਦਾ ਸੀ। ਪਿੰਡ ਦੀਆਂ ਔਰਤਾਂ ਰੋਜ਼ਾਨਾ ਮੋਹਨ ਦੀ ਮਾਂ ਨੂੰ ਸ਼ਿਕਾਇਤ ਕਰਦੀਆਂ ਸਨ, ਪਰ ਉਹ ਆਪਣੇ ਬੇਟੇ ਨੂੰ ਸਮਝਾਉਣ ਦੀ ਥਾਂ ਉਹਨਾਂ ਔਰਤਾਂ ਨੂੰ ਹੀ ਉਲਟਾ ਸਿੱਧਾ ਸੁਣਾ ਦਿੰਦੀ ਸੀ। ਉਸਦੇ ਮਨ 'ਚ ਬਸ ਇਹੀ ਖਿਆਲ ਆਉਂਦਾ ਸੀ ਕਿ ਜਿਸ ਦਿਨ ਉਹ ਉਸ ਦਾ ਵਿਆਹ ਕਰ ਦੇਣਗੇ ਤਾਂ ਉਸ ਦੀਆਂ ਸਾਰੀਆਂ ਆਦਤਾਂ ਆਪਣੇ ਆਪ ਛੁੱਟ ਜਾਣਗੀਆਂ। ਇੱਕ ਦਿਨ ਦੀ ਗੱਲ ਹੈ ਕਿ ਕਿਸੇ ਕੰਮ ਕਰਕੇ ਮੋਹਨ ਦੀ ਮਾਂ ਨਾਲ ਵਾਲੇ ਪਿੰਡ ਗਈ ਹੋਈ ਸੀ। ਉਸ ਨੂੰ ਵਾਪਸ ਆਉਂਦੇ ਕਾਫੀ ਸਮਾਂ ਹੋ ਗਿਆ ਸੀ ਤੇ ਗਰਮੀ ਦੇ ਦਿਨ ਸਨ, ਇਸ ਲਈ ਧੁੱਪ ਬਹੁਤ ਤੇਜ਼ ਪੈਣ ਲੱਗੀ ਸੀ। ਗਰਮੀ ਕਰਕੇ ਮੋਹਨ ਦੀ ਮਾਂ ਦਾ ਗਲਾ ਸੁੱਕਣ ਲੱਗਿਆ। ਪਿਆਸ ਤੇ ਗਰਮੀ ਕਾਰਨ ਉਸ ਤੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ, ਇਸ ਲਈ ਉਹ ਉੱਥੇ ਹੀ ਇੱਕ ਦਰਖਤ ਦੀ ਛਾਂ ਹੇਠ ਬੈਠ ਗਈ ਕਿ ਉਸ ਸਮੇਂ ਹੀ ਇੱਕ ਲੜਕੀ ਨੇੜਲੇ ਖੂਹ 'ਚੋਂ ਪਾਣੀ ਘੜੇ 'ਚ ਲੈ ਕੇ ਲੰਘਦੀ ਹੈ। ਲੜਕੀ ਦੀ ਨਜ਼ਰ ਮੋਹਨ ਦੀ ਮਾਂ 'ਤੇ ਪੈਂਦੀ ਹੈ, ਜੋ ਗਰਮੀ ਤੇ ਪਿਆਸ ਕਰਕੇ ਪਰੇਸ਼ਾਨ ਜਿਹੀ ਦਿਸ ਰਹੀ ਹੁੰਦੀ ਹੈ। ਜਦੋਂ ਲੜਕੀ ਉਸ ਨੂੰ ਦੇਖਦੀ ਹੈ ਤਾਂ ਉਸ ਕੋਲ ਆਉਂਦੀ ਹੈ ਤੇ ਉਸ ਨੂੰ ਪਾਣੀ ਪੀਣ ਲਈ ਦਿੰਦੀ ਹੈ। ਪਾਣੀ ਪੀ ਕੇ ਮੋਹਨ ਦੀ ਮਾਂ ਦੀ ਜਾਨ 'ਚ ਜਾਨ ਆ ਜਾਂਦੀ ਹੈ। ਮੋਹਨ ਦੀ ਮਾਂ ਜਦੋਂ ਲੜਕੀ ਨੂੰ ਦੇਖਦੀ ਹੈ ਤਾਂ ਦੇਖਦੀ ਹੀ ਰਹਿ ਜਾਂਦੀ ਹੈ। ਲੜਕੀ ਬਹੁਤ ਹੀ ਸੋਹਣੀ ਸੀ। ਮੋਹਨ ਦੀ ਮਾਂ ਉਸ ਲੜਕੀ ਨੂੰ ਦੇਖ ਕੇ ਉਸ ਨੂੰ ਆਪਣੀ ਬਹੂ ਬਣਾਉਣ ਦੇ ਸੁਪਨੇ ਦੇਖਣ ਲੱਗਦੀ ਹੈ। ਇਹੀ ਸੋਚ ਕੇ ਉਸ ਲੜਕੀ ਦੇ ਘਰ ਦਾ ਪਤਾ ਤੇ ਮਾਂ-ਪਿਤਾ ਦਾ ਨਾਂ ਪੁੱਛ ਲੈਂਦੀ ਹੈ। ਲੜਕੀ ਦੀ ਜਾਣ ਤੋਂ ਬਾਅਦ ਮੋਹਨ ਦੀ ਮਾਂ ਲੜਕੀ ਦੇ ਪਿੰਡ ਦੇ ਪੰਡਤ ਕੋਲ ਜਾਂਦੀ ਹੈ। ਉਹ ਪੰਡਤ ਨੂੰ ਪ੍ਰਣਾਮ ਕਰਦੀ ਹੈ ਤੇ ਆਪਣੇ ਬਾਰੇ ਦੱਸਦੇ ਹੋਏ ਆਪਣੇ ਮਨ ਦੀ ਗੱਲ ਵੀ ਦੱਸ ਦਿੰਦੀ ਹੈ। ਪੰਡਿਤ ਜੀ ਕਹਿੰਦੇ ਹਨ ਕਿ ਠੀਕ ਹੈ, ਮੈਂ ਇਸ ਸੰਬੰਧੀ ਲੜਕੀ ਦੇ ਪਿਤਾ ਨਾਲ ਗੱਲ ਕਰਾਂਗਾ।
ਦੂਜੇ ਦਿਨ ਪੰਡਤ ਰਿਸ਼ਤਾ ਲੈ ਕੇ ਲੜਕੀ ਦੇ ਘਰ ਪਹੁੰਚ ਜਾਂਦਾ ਹੈ। ਲੜਕੀ ਦੇ ਮਾਤਾ-ਪਿਤਾ ਵੀ ਪੰਡਿਤ ਦੀ ਹਾਂ 'ਚ ਹਾਂ ਮਿਲਾ ਦਿੰਦੇ ਹਨ। ਪੰਡਿਤ ਇਹ ਖੁਸ਼ਖਬਰੀ ਮੋਹਨ ਦੀ ਮਾਂ ਨੂੰ ਦਿੰਦਾ ਹੈ ਤਾਂ ਉਹ ਬਹੁਤ ਖੁਸ਼ ਹੋ ਜਾਂਦੀ ਹੈ ਤੇ ਇੱਕ ਵਧੀਆ ਜਿਹਾ ਮਹੂਰਤ ਕਢਵਾ ਕੇ ਮੋਹਨ ਦਾ ਵਿਆਹ ਕਰਵਾ ਦਿੰਦੀ ਹੈ। ਵਿਆਹ ਤੋਂ ਬਾਅਦ ਵੀ ਮੋਹਨ ਕਾਮ ਵਾਸਨਾ ਬਾਰੇ ਹੀ ਸੋਚਦਾ ਰਹਿੰਦਾ ਹੈ। ਸਾਲ ਦੇ ਇੱਕ ਬੀਤ ਜਾਣ ਤੋਂ ਬਾਅਦ ਮੋਹਨ ਦੀ ਮਾਂ ਬਹੁਤ ਉਦਾਸ ਰਹਿਣ ਲੱਗਦੀ ਹੈ, ਕਿਉਂਕਿ ਇੱਕ ਸਾਲ ਬੀਤਣ ਤੋਂ ਬਾਅਦ ਵੀ ਉਸ ਨੂੰ ਦਾਦੀ ਬਣਨ ਦਾ ਸੁੱਖ ਨਸੀਬ ਨਹੀਂ ਹੁੰਦਾ। ਉਹ ਆਪਣੇ ਬਹੂ ਨੂੰ ਲੈ ਕੇ ਵੈਦਾਂ ਤੇ ਹਕੀਮਾਂ ਦੇ ਚੱਕਰ ਕੱਟਣ ਲੱਗਦੀ ਹੈ, ਪਰ ਕੋਈ ਫਾਇਦਾ ਨਹੀਂ ਹੁੰਦਾ। ਸਗੋਂ ਸਾਰੇ ਵੈਦ ਤੇ ਹਕੀਮ ਇਹੀ ਕਹਿੰਦੇ ਹਨ ਕਿ ਤੁਹਾਡੀ ਬਹੂ ਨੂੰ ਕੋਈ ਰੋਗ ਜਾਂ ਬਿਮਾਰੀ ਨਹੀਂ ਹੈ। ਕਈ ਹਕੀਮਾਂ ਨੇ ਤਾਂ ਕਿਹਾ ਕਿ ਤੁਸੀਂ ਆਪਣੇ ਬੇਟੇ ਨੂੰ ਵੀ ਲਿਆਓ। ਜਦੋਂ ਵੀ ਕੋਈ ਉਸਦੇ ਬੇਟੇ ਬਾਰੇ ਕੁਝ ਕਹਿੰਦਾ ਤਾਂ ਉਹ ਮੂੰਹ ਫੁਲਾ ਲੈਂਦੀ ਤੇ ਸੋਚਦੀ ਕਿ ਭਲਾ ਮੇਰੇ ਬੇਟੇ ਨੂੰ ਕੀ ਬਿਮਾਰੀ ਹੋ ਸਕਦੀ ਹੈ, ਉਹ ਤਾਂ ਇੱਕਦਮ ਸਿਹਤਮੰਦ ਹੈ। ਜਦੋਂ ਹਕੀਮਾਂ ਤੋਂ ਕੋਈ ਫਾਇਦਾ ਨਾ ਹੋਇਆ ਤਾਂ ਉਹ ਜੋਤਸ਼ੀਆਂ ਤੇ ਪੰਡਤਾਂ ਕੋਲ ਜਾਣ ਲੱਗੀ ਤੇ ਪੂਜਾ ਪਾਠ ਕਰਵਾਉਣ ਲੱਗੀ ਤੇ ਜਦੋਂ ਇੱਥੇ ਵੀ ਕੋਈ ਫਾਇਦਾ ਨਾ ਹੋਇਆ ਤਾਂ ਉਹ ਬਹੁਤ ਹੀ ਉਦਾਸ ਰਹਿਣ ਲੱਗੀ ਤੇ ਸੋਚਣ ਲੱਗੀ ਕਿ ਮੇਰੀ ਬਹੂ ਦੀ ਕਿਸਮਤ 'ਚ ਬੱਚੇ ਹੈ ਹੀ ਨਹੀਂ। ਇਸੇ ਕਾਰਨ ਉਹ ਹੁਣ ਛੋਟੀ-ਛੋਟੀ ਗੱਲ ਤੇ ਹੀ ਆਪਣੀ ਬਹੂ ਨੂੰ ਬੁਰਾ ਭਲਾ ਕਹਿਣ ਲੱਗੀ। ਮੋਹਨ ਦੀ ਪਤਨੀ ਵੀ ਆਪਣੀ ਸੱਸ ਦੀਆਂ ਗੱਲਾਂ ਕਰਕੇ ਰੋਂਦੀ ਰਹਿੰਦੀ ਤੇ ਸੋਚਦੀ ਕਿ ਉਸ ਦੀ ਕਿਸਮਤ ਵਿੱਚ ਬੱਚੇ ਹੈ ਹੀ ਨਹੀਂ। ਇੱਕ ਦਿਨ ਮੋਹਨ ਦੀ ਮਾਂ ਨੂੰ ਪਤਾ ਲੱਗਦਾ ਹੈ ਕਿ ਪਿੰਡ 'ਚ ਭਗਵਾਨ ਬੁੱਧ ਰੁਕੇ ਹੋਏ ਹਨ। ਉਹ ਬੇਟੇ ਤੇ ਬਹੂ ਨੂੰ ਲੈ ਕੇ ਭਗਵਾਨ ਬੁੱਧ ਕੋਲ ਪਹੁੰਚ ਜਾਂਦੀ ਹੈ। ਉਸ ਸਮੇਂ ਭਗਵਾਨ ਬੁੱਧ ਕੋਲ ਬਹੁਤ ਸਾਰੇ ਲੋਕ ਪ੍ਰਵਚਨ ਸੁਣ ਰਹੇ ਹੁੰਦੇ ਹਨ ਤਾਂ ਉਹ ਵੀ ਉੱਥੇ ਹੀ ਬੈਠ ਜਾਂਦੀ ਹੈ। ਸਾਰੇ ਲੋਕ ਵਾਰੀ-ਵਾਰੀ ਭਗਵਾਨ ਬੁੱਧ ਨੂੰ ਆਪਣਾ ਦੁੱਖ ਦੱਸ ਰਹੇ ਹੁੰਦੇ ਹਨ। ਤਦ ਮੋਹਨ ਦੀ ਮਾਂ ਦੀ ਵਾਰੀ ਆਉਂਦੀ ਹੈ ਤਾਂ ਉਹ ਭਗਵਾਨ ਬੁੱਧ ਦੇ ਚਰਨਾਂ 'ਚ ਟਿਕ ਕੇ ਰੋਣ ਲੱਗਦੀ ਹੈ। ਭਗਵਾਨ ਬੁੱਧ ਉਸ ਨੂੰ ਚੁੱਪ ਕਰਵਾਉਂਦੇ ਹਨ ਤੇ ਉਸ ਦੇ ਦੁੱਖ ਦਾ ਕਾਰਨ ਪੁੱਛਦੇ ਹਨ ਤਾਂ ਮੋਹਨ ਦੀ ਮਾਂ ਦੱਸਦੀ ਹੈ ਕਿ ਉਸ ਦੀ ਬਹੂ ਦੀ ਕਿਸਮਤ ਵਿੱਚ ਬੱਚਿਆਂ ਦਾ ਸੁੱਖ ਨਹੀਂ ਹੈ, ਉਸ ਦੀ ਕਿਸਮਤ ਵਿੱਚ ਬੱਚੇ ਹੈ ਹੀ ਨਹੀਂ। ਤਦ ਭਗਵਾਨ ਬੁੱਧ ਜੀ ਕਹਿੰਦੇ ਹਨ ਕਿ ਤੁਹਾਨੂੰ ਕਿਸ ਨੇ ਕਿਹਾ ਕਿ ਤੁਹਾਡੀ ਬਹੂ ਦੀ ਕਿਸਮਤ ਵਿੱਚ ਬੱਚੇ ਨਹੀਂ ਹਨ? ਤਦ ਮੋਹਨ ਦੀ ਮਾਂ ਕਹਿੰਦੀ ਹੈ ਕਿ ਮੈਂ ਇਸ ਨੂੰ ਕਈ ਹਕੀਮਾਂ ਨੂੰ ਦਿਖਾਇਆ ਤੇ ਵੈਦ ਹਕੀਮ ਕਹਿੰਦੇ ਹਨ ਕਿ ਇਸ ਨੂੰ ਕੋਈ ਬਿਮਾਰੀ ਹੀ ਨਹੀਂ ਹੈ। ਭਗਵਾਨ ਬੁੱਧ ਕਹਿੰਦੇ ਹਨ ਕਿ ਇਸ ਤੋਂ ਤਾਂ ਇਹ ਸਾਬਤ ਨਹੀਂ ਹੁੰਦਾ ਕਿ ਤੁਹਾਡੀ ਬਹੂ ਦੀ ਕਿਸਮਤ ਵਿੱਚ ਔਲਾਦ ਦਾ ਸੁੱਖ ਨਹੀਂ ਹੈ।
ਭਗਵਾਨ ਬੁੱਧ ਕਹਿੰਦੇ ਹਨ ਕਿ ਸੱਚਮੁੱਚ ਕਿਸਮਤ ਨਾਂ ਦੀ ਕੋਈ ਚੀਜ਼ ਹੁੰਦੀ ਹੈ? ਮੋਹਨ ਦੀ ਮਾਂ ਕਹਿੰਦੀ ਹੈ ਕਿ ਹਾਂ ਪ੍ਰਭੂ, ਇਹ ਤਾਂ ਸੱਚ ਹੈ। ਇਸ ਤੇ ਭਗਵਾਨ ਬੁੱਧ ਕਹਿੰਦੇ ਹਨ ਕਿ ਜੇਕਰ ਕਿਸਮਤ ਨਾਂ ਦੀ ਕੋਈ ਚੀਜ਼ ਹੈ ਤਾਂ ਇਸ ਦਾ ਮਤਲਬ ਇਹ ਵੀ ਹੈ ਕਿ ਤੁਹਾਡੀ ਕਿਸਮਤ 'ਚ ਦਾਦੀ ਬਣਨ ਦਾ ਸੁੱਖ ਹੀ ਨਾ ਹੋਵੇ, ਜਾਂ ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਬੇਟੇ ਦੀ ਕਿਸਮਤ 'ਚ ਪਿਤਾ ਬਣਨ ਦਾ ਸੁੱਖ ਨਾ ਹੋਵੇ। ਮੋਹਨ ਦੀ ਮਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗਦਾ ਹੈ ਤੇ ਉਹ ਬਹੁਤ ਸ਼ਰਮਿੰਦਾ ਹੁੰਦੀ ਹੈ। ਜਦੋਂ ਭਗਵਾਨ ਬੁੱਧ ਨੇ ਮੋਹਨ ਵੱਲ ਦੇਖਿਆ ਤਾਂ ਭਗਵਾਨ ਬੁੱਧ ਨੂੰ ਸਮਝਣ 'ਚ ਦੇਰ ਨਾ ਲੱਗੀ ਕਿ ਰੋਗੀ ਕੌਣ ਹੈ। ਜਦੋਂ ਭਗਵਾਨ ਬੁੱਧ ਨੇ ਮੋਹਨ ਵੱਲ ਦੇਖਿਆ ਤਾਂ ਉਹ ਔਰਤਾਂ ਨੂੰ ਘੂਰ ਰਿਹਾ ਸੀ। ਭਗਵਾਨ ਬੁੱਧ ਨੇ ਮੋਹਨ ਦੀ ਮਾਂ ਨੂੰ ਕਿਹਾ ਕਿ ਕੀ ਤੁਸੀਂ ਆਪਣੇ ਬੇਟੇ ਨੂੰ ਕਿਸੇ ਹਕੀਮ ਨੂੰ ਦਿਖਾਇਆ ਹੈ? ਤਾਂ ਮੋਹਨ ਦੀ ਮਾਂ ਨੇ ਨਾ 'ਚ ਸਿਰ ਹਿਲਾਇਆ। ਭਗਵਾਨ ਬੁੱਧ ਨੇ ਕਿਹਾ ਕਿ ਰੋਗੀ ਤੁਹਾਡੀ ਬਹੂ ਨਹੀਂ, ਸਗੋਂ ਤੁਹਾਡਾ ਬੇਟਾ ਹੈ ਤੇ ਇਸ ਰੋਗ ਦਾ ਕਾਰਨ ਉਸਦਾ ਮਨ ਹੈ। ਇਹ ਹਰ ਸਮੇਂ ਆਪਣੇ ਮਨ 'ਚ ਗੰਦੇ ਵਿਚਾਰ ਲਿਆਉਂਦਾ ਹੈ। ਇਸ ਦੇ ਮਨ 'ਚ ਹਰ ਸਮੇਂ ਕਾਮ ਵਾਸਨਾ ਭਰੀ ਰਹਿੰਦੀ ਹੈ। ਜਦੋਂ ਭਗਵਾਨ ਬੁੱਧ ਮੋਹਨ ਬਾਰੇ ਦੱਸਦੇ ਹਨ ਤਾਂ ਮੋਹਨ ਘਬਰਾ ਜਾਂਦਾ ਹੈ ਤੇ ਭਗਵਾਨ ਬੁੱਧ ਵੱਲ ਦੇਖਣ ਲੱਗਦਾ ਹੈ। ਭਗਵਾਨ ਬੁੱਧ ਕਹਿੰਦੇ ਹਨ ਕਿ ਇਸ ਨੇ ਆਪਣੇ ਗੰਦੇ ਵਿਚਾਰਾਂ ਕਰਕੇ ਔਲਾਦ ਪੈਦਾ ਕਰਨ ਦੀ ਸ਼ਕਤੀ ਹੀ ਗਵਾ ਦਿੱਤੀ ਹੈ। ਇਹ ਸੁਣ ਮੋਹਨ ਭਗਵਾਨ ਬੁੱਧ ਦੇ ਚਰਨਾਂ 'ਚ ਡਿੱਗ ਜਾਂਦਾ ਹੈ ਤੇ ਮਾਫੀ ਮੰਗਣ ਲੱਗਦਾ ਹੈ। ਇਸ ਤੇ ਭਗਵਾਨ ਬੁੱਧ ਉਸ ਨੂੰ ਇੱਕ ਉਪਾਅ ਦੱਸਦੇ ਹਨ ਕਿ ਧੋਤੀ ਹੋਈ ਮੂੰਗੀ ਦੀ ਦਾਲ ਲੈ ਕੇ ਉਸ ਨੂੰ ਕੁੱਟ ਛਾਣ ਕੇ ਤੇ ਇਸ ਦੇ ਅੰਦਰ ਡੇਢ ਚਮਚ ਗਾਂ ਦਾ ਦੁੱਧ ਮਿਲਾ ਕੇ ਇਸ ਨੂੰ ਉਬਾਲ ਲੈਣਾ ਤੇ ਥੋੜ੍ਹੀ ਮਿਸਰੀ ਸਵਾਦ ਅਨੁਸਾਰ ਪਾ ਲੈਣਾ। ਜਦੋਂ ਖੀਰ ਵਾਂਗ ਬਣ ਜਾਵੇ ਤਾਂ ਪੂਰੀ ਰਾਤ ਇਸ ਨੂੰ ਪਈ ਰਹਿਣ ਦੇਵੀਂ ਤੇ ਸਵੇਰ ਦੇ ਸਮੇਂ ਪੰਤਾਲੀ ਦਿਨ ਰੋਜ਼ਾਨਾ ਇਸ ਦਾ ਸੇਵਨ ਕਰਨਾ। ਮੋਹਨ ਘਰ ਆਉਂਦਾ ਹੈ ਤੇ ਭਗਵਾਨ ਬੁੱਧ ਦੇ ਦੱਸੇ ਅਨੁਸਾਰ ਧੋਤੀ ਮੂੰਗੀ ਦੀ ਦਾਲ ਲੈ ਕੇ ਉਸ ਨੂੰ ਕੁੱਟ ਕੇ ਤੇ ਛਾਣ ਕੇ ਰੱਖ ਲੈਂਦਾ ਹੈ ਤੇ ਰੋਜ਼ਾਨਾ ਸ਼ਾਮ ਨੂੰ ਉਸ 'ਚੋਂ ਡੇਢ ਚਮਚ ਲੈ ਕੇ ਗਾਂ ਦੇ ਦੁੱਧ ਦੇ ਗਿਲਾਸ ਅੰਦਰ ਥੋੜ੍ਹੀ ਮਿਸਰੀ ਪਾ ਕੇ ਉਬਾਲ ਲੈਂਦਾ ਹੈ ਤੇ ਜਦੋਂ ਖੀਰ ਵਾਂਗ ਬਣ ਜਾਂਦੀ ਹੈ ਤਾਂ ਪੂਰੀ ਰਾਤ ਉਸ ਨੂੰ ਰੱਖ ਦਿੰਦਾ ਹੈ ਤੇ ਸਵੇਰੇ ਖਾਲੀ ਪੇਟ ਉਸ ਦਾ ਸੇਵਨ ਕਰਦਾ ਹੈ। ਦਸ ਮਹੀਨੇ ਬੀਤਣ ਤੋਂ ਬਾਅਦ ਮੋਹਨ ਦੀ ਪਤਨੀ ਨੇ ਇੱਕ ਲੜਕੇ ਨੂੰ ਜਨਮ ਦਿੱਤਾ। ਦੋਸਤੋ, ਬਹੁਤ ਸਾਰੇ ਲੋਕ ਹਨ ਜੋ ਆਪਣੇ ਮਨ 'ਚ ਕਾਮ ਵਾਸਨਾ ਬਾਰੇ ਸੋਚਦੇ ਰਹਿੰਦੇ ਹਨ ਤੇ ਅਜਿਹੇ ਲੋਕਾਂ ਨੂੰ ਜਿੱਥੇ ਸਮਾਜ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉੱਥੇ ਪਰਿਵਾਰਕ ਜ਼ਿੰਦਗੀ 'ਚ ਵੀ ਸ਼ਰਮਿੰਦਾ ਹੋਣਾ ਪੈਂਦਾ ਹੈ।
ਦੂਜਾ, ਜੇ ਮਾਪੇ ਆਪਣੇ ਬੱਚਿਆਂ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰਦੇ ਹਨ, ਉਹਨਾਂ ਨੂੰ ਵੀ ਬਾਅਦ 'ਚ ਸਮਾਜ 'ਚ ਸਿਰ ਨੀਵਾਂ ਕਰਨਾ ਪੈਂਦਾ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਤਾਂ ਸਾਡੀ ਇਸ ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜੇਕਰ ਤੁਸੀਂ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਉਸ ਦੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖਣਾ, ਹਮੇਸ਼ਾ ਮੁਸਕਰਾਉਂਦੇ ਰਹੋ। ਧੰਨਵਾਦ।